ਮਾਰਿਆ ਨਾ ਸਾਨੂੰ ਕਿ ਸਾਨੂੰ ਹੋਸ਼ ਨਹੀਂ ਰਹੀ ਆ, ਮਾਸਾ ਵੀ ਉਹ ਨਹੀਂ ਰਿਹਾ। ਸਾਨੂੰ ਇਸ ਤਰ੍ਹਾਂ ਕੀਤਾ ਤੇ ਸਾਡੇ ਨਾਲ ਬੜਾ ਮਾੜਾ ਕੀਤਾ ਹੈਗਾ ਆ, ਸਾਨੂੰ ਬੜਾ ਮਾਰਿਆ ਹੈਗਾ ਇਹਨਾਂ ਨੇ। ਤੇ ਉਹ ਕੀ- ਇਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਸਾਡੇ ਨਾਲ ਇਸ ਤਰ੍ਹਾਂ ਹੀ ਕਰਦੇ ਰਹੇ, ਸਾਡਾ ਰਸਤਾ ਬੰਦ ਕਰਤਾ ਹੈਗਾ ਆ। ਸਾਨੂੰ ਉਹ ਵੀ ਛੱਡਦੇ ਨਹੀਂ ਆ। ਜਦੋਂ ਜਾਂਦੇ ਆ, ਸਾਨੂੰ ਕਹਿੰਦੇ ਕੀਮਾ ਬਣਾ ਕੇ ਛੱਡਣਾ ਤੁਹਾਨੂੰ ਤੇ ਇੱਥੋਂ ਘਰੋਂ ਨਿਕਾਲ ਦੇਣਾ ਆ।
ਮੇਰਾ ਨਾਮ ਸੁਰੇਸ਼ ਕੁਮਾਰ, ਮੈਂ ਲੋਕਲ ਰਹਿਣ ਵਾਲਾ ਹੈਗਾ, ਹਿੰਦੁਸਤਾਨੀ ਬਸਤੀ, ਗਲੀ ਨੰਬਰ ਸੱਤ। ਮੈਂ ਦੁੱਧ ਲੈਣ ਜਾਂਦਾ ਪਿਆ ਸੀ ਅਤੇ ਮੈਨੂੰ ਉਹਨਾਂ ਨੇ, ਭੂਆ ਦੀ ਕੁੜੀਆਂ ਨੇ, ਮੈਂ ਜਾਣ ਵੇਲੇ ਮੈਨੂੰ ਉਹਨਾਂ ਉਹਨਾਂ ਨੇ ਕਿਹਾ, ਇਹ ਆ ਗਿਆ, ਲੜਾਈ ਕਰੇਗਾ, ਅਤੇ ਗਾਲਾਂ ਉਹਨਾਂ ਨੇ ਕੱਢੀ ਅਤੇ ਮੈਂ ਦੁਬਾਰਾ ਦੁੱਧ ਲੈ ਕੇ ਆਇਆ, ਫਿਰ ਗਾਲਾਂ ਕੱਢਦੇ ਪਏ ਸੀ ਅਤੇ ਮੈਂ ਉਹਨਾਂ ਨੂੰ ਪੁੱਛਿਆ, ਮੇਰੇ ਕੋਲ ਕੀ ਲਓਗੇ, ਮੈਨੂੰ ਗਾਲਾਂ ਕਿਉਂ ਕੱਢਦੇ ਪਏ? ਇਸੇ ਕਰਕੇ ਉਹਨਾਂ ਨੇ ਮੈਨੂੰ ਸਾਰਿਆਂ ਨੇ ਫੜ ਲਿਆ ਸੀ ਅਤੇ ਮੇਰੇ ਆਹ ਮਾਰੀ, ਅੱਖਾਂ 'ਚ ਦਿਖਦਾ ਨਹੀਂ ਪਿਆ ਅਤੇ ਕੰਨ ਤੋਂ ਸੁਣਦਾ ਨਹੀਂ ਹੈਗਾ, ਚੱਕਰ ਆਈ ਜਾਂਦੇ ਮਿੰਟ ਬਾਅਦ।
ਕੀ ਮਾਰਿਆ ਤੁਹਾਡੇ?
ਮੇਰੇ ਬਾਬਾ ਬਾਲਾ ਮਾਰਿਆ ਸ਼ਤੀਰੀ।
ਕੀ ਮੰਗ ਕੀ ਕਰਦੇ ਤੁਸੀਂ ਹੁਣ?
ਜੋ ਮੇਰਾ ਹੋਇਆ, ਉਹਨਾਂ ਦਾ ਨਾਲ ਵੀ ਉਹੋ ਹੀ ਹੋਣਾ ਚਾਹੀਦਾ ਮਹਾਰਾਜ।
ਮੇਰਾ ਨਾਂ ਰੀਮਾ ਹੈਗਾ ਆ, ਮੈਂ ਹਿੰਦੁਸਤਾਨ ਬਸਤੀ ਵਿੱਚ ਰਹਿੰਦੀ ਆ। ਮੈਨੂੰ ਮੇਰਾ ਘਰ ਵਾਲਾ ਦੁੱਧ ਲੈਣ ਗਿਆ ਸੀ, ਮੇਰੇ ਉੱਥੇ ਫੜ ਕੇ ਉਹਨਾਂ ਨੇ ਕੁੱਟਣ ਲੱਗ ਪਿਆ। ਜਦੋਂ ਸਾਨੂੰ ਪਤਾ ਲੱਗਿਆ ਤਾਂ ਅਸੀਂ ਵੀ ਭੱਜੇ ਗਏ ਆ, ਉਹਨੂੰ ਛੁਡਾਉਣ ਡਏ ਸੀ ਤੇ ਸਾਨੂੰ ਵ- ਵੀ ਕੁੱਟਣ ਲੱਗ ਪਏ ਆ। ਉਹਦੇ ਵਿੱਚ ਮੇਰਾ ਬਾਲ ਫੜ ਕੇ ਮੈਨੂੰ ਥੱਲੇ ਦਬਾ ਲਿਆ ਉਹਨਾਂ ਨੇ ਤੇ ਬਾਅਦ 'ਚ ਡਾਂਗਾ ਚਲਾਤੀਆਂ ਉਹਨਾਂ ਨੇ, ਇਹਨਾਂ ਨੂੰ ਮਾਰਨ ਲੱਗ ਪਿਆ ਆ। ਅਸੀਂ ਤੇ ਕਿੱਥੇ ਕਿ ਮਾੜੇ ਮਾੜੇ ਬੰਦੇ ਤੇ ਉਹ ਕਿੱਥੇ ਹੈਗੇ ਆ। ਇਹਨਾਂ ਨੇ ਇਸ ਤਰ੍ਹਾਂ ਮਾਰਿਆ ਨਾ ਸਾਨੂੰ ਕਿ ਸਾਨੂੰ ਹੋਸ਼ ਨਹੀਂ ਰਹੀ ਆ, ਮਾਸਾ ਵੀ ਉਹ ਨਹੀਂ ਰਿਹਾ। ਸਾਨੂੰ ਇਸ ਤਰ੍ਹਾਂ ਕੀਤਾ ਤੇ ਸਾਡੇ ਨਾਲ ਬੜਾ ਮਾੜਾ ਕੀਤਾ ਹੈਗਾ ਆ, ਸਾਨੂੰ ਬੜਾ ਮਾਰਿਆ ਹੈਗਾ ਇਹਨਾਂ ਨੇ। ਤੇ ਉਹ ਕੀ- ਇਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਸਾਡੇ ਨਾਲ ਇਸ ਤਰ੍ਹਾਂ ਹੀ ਕਰਦੇ ਰਹੇ, ਸਾਡਾ ਰਸਤਾ ਬੰਦ ਕਰਤਾ ਹੈਗਾ ਆ। ਸਾਨੂੰ ਉਹ ਵੀ ਛੱਡਦੇ ਨਹੀਂ ਆ। ਜਦੋਂ ਜਾਂਦੇ ਆ, ਸਾਨੂੰ ਕਹਿੰਦੇ ਕੀਮਾ ਬਣਾ ਕੇ ਛੱਡਣਾ ਤੁਹਾਨੂੰ ਤੇ ਇੱਥੋਂ ਘਰੋਂ ਨਿਕਾਲ ਦੇਣਾ ਆ, ਤੁਹਾਨੂੰ ਭੀਖ ਮੰਗਾਉਣਾ ਆ। ਇਸ ਤਰ੍ਹਾਂ ਇਸ ਤਰ੍ਹਾਂ ਕਰਦੇ ਹੈਗੇ ਆ। ਇਹਨਾਂ ਨੇ ਸਾਨੂੰ ਬੜਾ ਦੁਖੀ ਕੀਤਾ ਹੈਗਾ ਆ। ਜਦੋਂ ਦੀ ਇਹਨਾਂ ਨੇ ਬਹੁਤ ਜ਼ਿਆਦਾ ਦਸ- ਅਸੀਂ ਪਰੇਸ਼ਾਨ ਹੋ ਚੁੱਕੇ ਆ ਇਹਨਾਂ ਕੋਲ। ਇਹ ਜਨਾਨੀਆਂ ਬੜੀ ਦੁਖੀ ਕੀਤੀਆਂ ਆ, ਸਾਨੂੰ ਬੜਾ ਪਰੇਸ਼ਾਨ ਹੋਏ ਆ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਸ਼ਿਕਾਇਤ ਕੀਤੀ, ਥਾਣੇ ਗਏ ਅਸੀਂ। ਥਾਣੇਦਾਰਾਂ ਨੇ ਕਿਹਾ ਕਿ ਜਾਓ ਤੁਸੀਂ ਉਹ ਸਿਵਲ ਵਿੱਚ ਜਾਓ। ਸਿਵਲ ਵਿੱਚ ਗਏ ਅਸੀਂ, ਉੱਥੇ ਕੁਛ ਨਹੀਂ ਬਣਿਆ। ਉੱਥੇ ਕਿਹਾ ਕਿ ਜਵਾਬ ਦੇ ਦਿੱਤਾ ਉਹਨਾਂ ਨੇ। ਸਾਨੂੰ ਕਿਹਾ ਕਿ ਕਾਕਾ ਤੇ ਗੁਰੂ ਨਾਨਕ ਦੇ ਵਿੱਚ ਜਾਓ ਤੇ ਗੁਰੂ ਨਾਨਕ ਵਿੱਚ ਗਏ ਅਸੀਂ, ਉੱਥੇ ਵੀ ਅਸੀਂ ਇੱਧਰ ਉੱਧਰ ਭੱਜਦੇ ਰਹੇ। ਬਾਰਾਂ ਵਜੇ ਜਾ ਕੇ ਸਾਡੇ ਮੇਰੇ ਘਰ ਵਾਲੇ ਦੇ ਉਹ ਹੋਇਆ ਆ ਜਾ ਕੇ ਉਹ ਹਾਂਜੀ।
ਹੁਣ ਕੀ ਮੰਗ ਮੰਗ ਕੀ ਕਰਦੇ ਹੋ?
ਅਸੀਂ ਇਹ ਕ- ਮ- ਇਨਸਾਫ ਚਾਹੀਦਾ।
ਹੈਲੋ।
ਹਾਂਜੀ ਸਰ, ਜੈਨ ਜੀ।
ਜੀ ਹਾਂਜੀ।
ਸਰ, ਮੀਡੀਆ ਤੋਂ ਬੋਲ ਰਿਹਾ ਜੀ।
ਜੀ ਸਰ।
ਮੈਂ ਕਿਹਾ ਇੱਕ ਨਾ ਤੁਹਾਡੇ ਕੋਲ ਮਾਮਲਾ ਹੈਗਾ ਵਾ ਹਿੰਦੁਸਤਾਨ ਬਸਤੀ ਦਾ, ਜਿਹੜਾ ਲੜਕੇ ਦੀ ਸੱਟ ਸੁੱਟ ਲੱਗੀ ਸੀ, ਜਿਹੜਾ ਗੁਰੂ ਨਾਨਕ ਹਸਪਤਾਲ ਦਾਖਲ ਵੀ ਹੈਗਾ ਜੀ, ਉਹਦਾ ਸਰ ਪੁੱਛਣਾ ਸੀ, ਥੋੜ੍ਹੀ ਜਾਣਕਾਰੀ ਲੈਣੀ ਸੀ, ਉਹਦਾ ਕੀ ਕਾਰਵਾਈ ਕੀਤੀ।
ਹਾਂਜੀ। ਜੀ। ਸਰ, ਉਹ ਉਹਨਾਂ ਨੇ ਅੱਜ ਆਉਣਾ ਸਾਡੇ ਕੋਲ, ਅੱਜ ਦਾ ਟਾਈਮ ਦਿੱਤਾ, ਰਿਜ਼ਲਟ ਆਦਾ ਵਾ ਤੇ ਜੋ ਕਾਰਵਾਈ ਕਰੇ ਕਰ ਦਾਂਗੇ, ਨਹੀਂ ਤੇ ਉਹ ਆਪਣਾ ਟ੍ਰੀਟਮੈਂਟ ਕਰਾ ਕੇ ਸਾਡੇ ਕੋਲ ਆ ਕੇ ਬਿਆਨ ਹੀ ਦਰਜ ਕਰਾਇਆ ਉਹਨਾਂ ਨੇ।
ਜੀ। ਅੱਛਾ।